ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੋਟੀਆਂ ਕਲਾਂ ਦੇ ਵਿੱਚ। ਚੋਟੀਆਂ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਸੁਰਜੀਤ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਅੱਜ ਫਿਰ ਬਾਈ ਦੇ ਕੋਲੇ ਮਿੱਤਰੋ ਦੋ ਗਾਵਾਂ ਤਾਜ਼ੀਆਂ ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ, ਜਮਾਂ ਮੰਨ ਲਾ ਗਿੱਲੀਆਂ ਕਹਿ ਸਕਦੇ ਵੀ ਬੋਲੇ ਤੋਂ ਸਟਾਰਟਿੰਗ ਕੀਤੀ ਹੋਈ ਆ ਗਾਈਆਂ ਨੇ। ਕਹਿਣ ਤੋਂ ਭਾਵ ਇਹ ਵੀ ਮਿੱਤਰੋ ਤੁਹਾਨੂੰ ਤਿਆਰ ਦੁੱਧ ਮਿਲ ਜੂਗਾ, ਸੂਈਆਂ ਸਵਾਈਆਂ ਗਾਈਆਂ ਮਿਲ ਜਾਣਗੀਆਂ। ਜਿੰਨਾ ਕੁ ਤੁਸੀਂ ਭਾਅ ਪੜਤਾ ਲਾਉਣਾ ਚਾਹੁੰਦੇ ਹੋ ਤੁਹਾਨੂੰ ਭਾਅ ਮਿਲ ਜੂਗਾ। ਮਿਲੂਗਾ ਕਿੱਥੋਂ? ਚੋਟੀਆਂ ਪਿੰਡ ਦੇ ਵਿੱਚੋਂ ਸੁਰਜੀਤ ਬਾਈ ਦੇ ਘਰੋਂ। ਆਓ ਕਰਦੇ ਆ ਬਾਈ ਦੇ ਨਾਲ ਗੱਲਾਂ ਬਾਤਾਂ ਖੁੱਲ੍ਹ ਕੇ। ਸਤਿ ਸ਼੍ਰੀ ਅਕਾਲ ਮਹਾਰਾਜ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ, ਕਿਰਪਾ ਮਹਾਰਾਜ ਜੀ।
ਪਹਿਲਾਂ ਤਾਂ ਘਰ ਬਾਰ ਸੁਣਾਓ ਤੇ ਸਿਹਤ ਕਿਵੇਂ ਆ?
ਸੁਣਾਓ ਠੀਕ ਠਾਕ, ਤੁਸੀਂ ਸੁਣਾਓ? ਠੀਕ ਠੀਕ ਆ ਵੀਰ ਜੀ, ਕਿਰਪਾ।
ਠੀਕ ਆ। ਤੇ ਵਾਹਿਗੁਰੂ ਜੀ ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ ਅੱਛਾ ਸੁਰਜੀਤ ਬਾਈ, ਗੱਲ ਇਹ ਆ ਵੀ ਆਪਣੇ ਕੋਲ ਜਾਨਵਰ ਆ ਦੋ ਅੱਜ ਹਨਾ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਗਾਂ ਜਿਹੜੀ ਬਾਈ ਕੀ ਡਿਟੇਲ ਆ, ਕਿੰਨੇ ਦਿਨਾਂ ਦੀ ਸੂਈ ਆ, ਕਿੰਨੇ ਦੁੱਧ ਤੋਂ ਸਟਾਰਟਿੰਗ ਆ, ਸਾਰਾ ਕੁਝ ਦੱਸ ਦੇ ਇਹਦਾ
ਇਹ ਵੀਰ ਜੀ ਵੱਛਾ ਮਗਰ ਆ ਜੀ, ਤੇ ਨਾੜੂਆ ਜੇ ਗਿੱਲਾ ਵਾ, ਬੌਲੀ ਹੋਊਗੀ ਪੰਦਰਾਂ ਕਿਲੋ।
ਜੀ। ਕਿਆ ਬਾਤ ਆ, ਠੀਕ ਹੈ ਜੀ,
ਠੀਕ ਹੈ ਜੀ, ਸੀਲ ਸਲੱਗ ਫੁੱਲ ਆ।
ਠੀਕ ਹੈ ਜੀ।
ਤੇ ਟਾਈਮ ਵਿਖਾ ਦਿਓ ਵੀਰ ਜੀ, ਅਜੇ ਤਕਰੀਬਨ ਇੱਕ ਵਜਾ, ਪੂਰਾ ਇੱਕ ਵਜਾ ਜੀ।
ਇੱਕ ਵੱਜਿਆ ਹਨਾ। ਹੂੰ ਪੂਰਾ ਇੱਕ
ਸ਼ਾਮ ਨੂੰ ਐਨ ਵਧੀਆ ਫਸ ਜਾਂਦੀਆਂ ਮੱਛੀ।
ਵੀ ਮਤਲਬ ਪੂਰੀ ਤਿਆਰੀ ਫਸਟ ਕਲਾਸ ਕਰ ਜਾਂਦੀ ਆ।
ਹਾਂ
ਅੱਛਾ ਚੋਣ ਕਿਵੇਂ ਲੱਗਾ ਬਾਈ?
ਓਕੇ ਜੀ, ਦੋਵੇਂ ਪਾਸੇ ਬਹਿ ਕੇ ਚੋਵੋ, ਕੋਈ ਜੂੜ ਨਹੀਂ ਪਾਉਣਾ, ਉਵੇਂ ਚੋ ਐਂ ਬਹਿੰਦਾ ਜੀ।
ਹੂੰ ਹੂੰ ਐ ਹੀ ਪਾ ਲੂਗੀ ਥੱਲੇ ਆਈ?
ਲਓ ਆ ਲਓ, ਆ ਲਓ ਜੀ, ਆ ਲਓ,
ਨਹੀਂ ਠੀਕ ਆ ਬਾਈ, ਮਾਰ ਦਿਓ ਧਾਰਾ ਦੋ ਦੋ ਫਿਰ। ਹੂੰ ਠੀਕ ਹੈ, ਚੋਣ ਚਾਣ ਵੀ ਚੰਗਾ ਲੱਗਾ ਹਨਾ, ਭਲਾ ਥੋੜੀਆਂ ਜਿਹੀਆਂ ਹਜੇ ਹਨਾ।
ਆ ਲਓ, ਆ ਲਓ। ਹਾਂਜੀ, ਤਾਜੀ ਸੂਈ ਹੈ ਜੀ, ਲਓ ਆ ਲੈ, ਆ ਗਈ, ਆ ਗਈ ਵੈੜ ਉਦੋਂ ਹੀ ਨਾ ਜੀ।
ਹੂੰ ਹੂੰ ਨਹੀਂ ਠੀਕ ਆ ਬਈ, ਲੈ ਪਸਮਾਈ ਆ ਗਈ ਆ ਗਈ। ਹਾਂ ਇਹ ਦੁੱਧ ਵਾਲੀ ਗਾਂ ਜਿੰਨੇ ਆਉਂਦਾ ਹਨਾ, ਸਕਿੰਟਾਂ 'ਚ ਪਸਮਾ ਕਰਤਾ ਕਰਮ ਵਾਲੀ ਨੇ।
ਹਾਂ ਆ ਵੇਖ ਲਓ, ਨਾਲ ਦੀ ਨਾਲ ਛੱਲ ਮਾਰਤੀ ਵੈੜ ਨੇ।
ਹੂੰ ਅੱਛਾ ਚੋਣ ਵੀ ਚੰਗਾ ਲੱਗਾ, ਮਗਰ ਇਹਦੇ ਬੱਚਾ ਆ ਗਿਆ। ਅੱਜ ਕਿੰਨਵਾਂ ਦਿਨ ਸੂਈ ਨੂੰ ਬਾਈ?
ਹਾਂਜੀ, ਅੱਜ ਪੰਜਵਾਂ ਦਿਨ ਆ ਜੀ।
ਪੰਜਾਂ ਦਿਨਾਂ ਦੀ ਸੂਈ ਥੱਲੇ ਪੰਦਰਾਂ ਕਿਲੋ ਦੁੱਧ ਕੰਡੇ ਤੇ ਤਿਆਰ ਆ, ਚੌਦਾਂ ਰੱਖ ਲਈਏ ਕਿਲੋ ਘੱਟ।
ਹਾਂਜੀ, ਚੌਦਾਂ ਰੱਖ ਲਓ ਜੀ।
ਹਾਂ ਅੱਛਾ ਰੇਟ ਬਾਈ
ਰੇਟ ਇਹਦਾ ਜੀ ਪੈਂਹਠ ਹਜ਼ਾਰ, ਬਾਹਠ ਹਜ਼ਾਰ ਦੇ ਦਾਂਗੇ।
ਦੇਣੀ ਕਿੰਨੇ? ਨਹੀਂ ਐ ਨਾ ਕਰ, ਹੋਰ ਮਾਨ ਮੈਂ ਤਾਂ ਕੀ ਕਹਾਂ, ਮੈਂ ਤਾਂ ਕਹੂੰਗਾ ਲੈ ਪਚਵੰਜਾ ਦੀ ਫੜਾ ਦੇ, ਪਰ ਇੰਨੇ ਦੀ ਹੈ ਨਹੀਂ, ਮੈਨੂੰ ਪਤਾ ਕਿੰਨੇ ਦੀ।
ਤੁਸੀਂ ਦੱਸ ਦਿਓ ਜਿਵੇਂ ਕਹਿੰਦੇ ਜੀ, ਤੁਸੀਂ ਲੈ ਜਾਓ ਮਹਾਰਾਜ।
ਆ ਆ ਐਂਡ ਕਰੇ ਜਾਵਾਂ
ਐਂਡ ਜੀ ਹੁਣ ਤੁਹਾਡਾ ਮਾਨ ਤਾਂ ਸੱਠ ਹਜ਼ਾਰ ਦੇ ਦਾਂਗੇ, ਕਰ ਦਿਆਂਗੇ ਚਲੋ ਮਾੜਾ ਮੋਟਾ ਵੀ।
ਹੁਣ ਬਸ ਸੱਠ ਚ ਲਾੜ ਪਿਆਰ ਥੋੜਾ ਬਹੁਤਾ ਆਏਗਾ ਨਾ। ਹਾਂ ਠੀਕ ਹੈ। ਸੂਆ ਇਹ ਕਿੰਨਵਾਂ ਸੂਈ ਹੈ ਬਾਈ?
ਦੂਜੇ ਸੂਏ ਸੂਈ, ਵੱਛੀ ਦਾ ਪ੍ਰਿੰਟ ਵੇਖੋ ਤੁਸੀਂ।
ਹਾਂ ਸੋਹਣੀ ਸੁਣਾਈ, ਤੋਰਿਆ ਮਾੜੀ ਜੀ, ਕੱਢਿਓ ਬਾਹਰ ਨੂੰ, ਖੋਲਿਓ ਇਹਨੂੰ ਮਾੜਾ।
ਲਓ ਬਾਬਾ ਜੀ, ਆ ਫੜ ਬਾਬਾ ਜੀ,
ਲੈ ਵੀ ਮਿੱਤਰੋ ਦੂਜਾ ਸੂਆ ਸੂਈ ਹੈ ਕਰਮਾਂ ਵਾਲੀ। ਬੱਚੇ ਬੱਚੇ ਨੂੰ ਇਹਨੇ ਸੌਰੀ ਜਨਮ ਨਾ ਡੰਡਾ ਨਾ ਲਿਆਇਓ, ਚਲੋ ਇੱਧਰ ਹੀ ਰੱਖ ਦਿਓ ਡੰਡਾ, ਇੱਧਰ ਹੀ ਰੱਖ ਦਿਓ ਡੰਡਾ। ਬੱਚਾ ਇਹਦੇ ਮਗਰ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਹੂੰ ਸੋਹਣੀ ਸੁਨੱਖੀ ਬਹੁਤ ਆ ਹਨਾ।
ਚੱਲ। ਹੂੰ
ਨਹੀਂ ਠੀਕ ਆ ਬਾਈ, ਉਂਝ ਵੀ ਬੈਠ ਨਿੱਗਰ ਆ, ਗੋਲ ਆ ਹਨਾ। ਨਹੀਂ ਬਾਈ ਚੋਣ ਵਾਲੇ ਬੰਦੇ ਨੂੰ ਨਹੀਂ ਮਾੜੀ ਘਰੇ, ਦੁੱਧ ਪੀਣ ਵਾਲਾ ਤਾਂ ਨਜ਼ਾਰੇ ਲਊਗਾ।
ਮੈਂ ਨਾ ਜੀ ਗਰਮੀ ਭੋਰਾ ਨਹੀਂ ਮਨਾਉਂਦੀ,
ਹੂੰ ਨਹੀਂ ਮਨਾਉਂਦੀ ਬਾਈ। ਚਲੋ ਬਾਕੀ ਐ ਆ ਯਾਰ ਬਾਈ, ਇਹੋ ਜੀ ਵੈੜ ਕਾ ਤੋਕੜ ਗੱਭਣ ਹੋ ਕੇ ਵੀ ਦੋ ਰੁਪਈਏ ਦੇ ਜਾਂਦੀ ਆ ਬਾਈ ਹਨਾ।
ਤੁਰਦੀ ਭਲਵਾਨਾਂ ਨੂੰ, ਇਹ ਨਹੀਂ ਗੱਲ
ਮਨ ਹਾਂ ਨਹੀਂ ਠੀਕ ਆ ਬਾਈ, ਠੀਕ ਆ, ਕੋਈ ਸ਼ੱਕ ਨਹੀਂ। ਚਲ ਹੁਣ ਸੱਠ ਚ ਮਾਣ ਤਾਣ ਕਰਦੀ ਭਰਾਵਾਂ ਦਾ। ਹੁਣ ਪਸਮੀ ਹੋਈ ਆ, ਮਾਰੀ ਦੋ ਦੋ ਧਾਰਾ ਦੁਬਾਰਾ ਬਸ ਸਮਝਾਈ ਕਰਮ ਵਾਲੀ।
ਕਰ ਦਾਂਗੇ ਜੀ। ਲੋ
ਵੇਖੀ ਬਾਈ ਹੁਣ ਥਣ ਚੋਣ ਚੰਗਾ ਲੱਗਾ, ਥਣ ਲੱਗਾ।
ਹਲੋ,
ਨਹੀਂ ਠੀਕ ਆ,
ਲਓ
ਕਈ ਕਹਿਣਗੇ ਗੋਹੇ 'ਚ ਧਾਰਾਂ ਮਾਰੀ ਜਾਂਦੇ, ਹੁਣ ਕੀ ਕਰੀਏ ਭਰਾਵੋ, ਦੋ ਦੋ ਮਾਰਨੀਆਂ।
ਆ ਲਓ।
ਚੱਲ ਬਸ ਠੀਕ ਆ, ਓਕੇ ਆ ਜੀ। ਅੱਛਾ ਵਾਹਿਗੁਰੂ, ਦੋ ਨੰਬਰ ਤੇ ਜਿਹੜੀ ਗਾਂ ਆ ਜੀ।
ਦੋ ਨੰਬਰ ਤੇ ਜੀ ਦੂਜੇ ਸੂਏ ਲੈ ਲਓ, ਤੀਜੇ ਲੈ ਲਓ, ਆਪਣੀ ਆ ਲਿਆਂਦੀ ਲਿੱਸੀ ਆ ਗਾਂ, ਪਰਸੋਂ ਸੂਈ ਆ ਚੌਥੇ, ਇਹ ਆ ਵੱਛਾ ਮਗਰ ਆ ਜੀ, ਇਹਦੇ ਮਗਰ ਵੱਛਾ ਜੀ।
ਹਾਂਜੀ ਠੀਕ ਹੈ ਜੀ। ਅੱਛਾ ਬੱਚਾ ਇਹਦੇ ਮਗਰ ਵੀ। ਅੱਛਾ ਇਹ ਜੇਰ ਜੂਰ ਰੋਕ ਕੇ ਪਈ ਜਾਂਦੀ।
ਜਮਾਂ ਜੇਰ ਓਕੇ ਆ ਜੀ, ਦੋਵਾਂ ਗਾਵਾਂ ਦੀ ਜੇਰ ਦੀ ਗਾਰੰਟੀ ਆਪਣੀ।
ਠੀਕ ਆ ਬਾ, ਠੀਕ ਆ ਜੀ। ਅੱਛਾ ਚੋਣ ਚਾਣ ਕੇ ਲੈ ਵੀ ਮਿੱਤਰੋ, ਦੇਖੋ ਕਰਾਂ ਦੀ ਤੋਰਦੇ ਭਾਈ। ਲਿੱਸੀ ਜ਼ਰੂਰ ਆ ਥੋੜੀ ਜਿਹੀ, ਪਰ ਅੰਗਾਂ ਉਂਗਾਂ ਦੀ ਆਰਾਂ ਦੀ ਚੰਗੀ ਹੈ ਗਾਂ, ਹਨਾ ਬਾਈ?
ਬਹੁਤ ਵਧੀਆ ਬਾਈ ਜੀ, ਐਂ ਹੀ ਬਹਿ ਜਾ ਭਾਵੇਂ ਥੱਲੇ।
ਦੁੱਧ ਰਾਜੀ ਤਾਂ ਚੱਲ ਲਿੱਸਾ ਪਸ਼ੂ ਹੋ ਜਾਂਦਾ ਹੁੰਦਾ ਬਾਈ।
ਸੂਈ ਆ ਜੀ, ਹੁਣ ਤਾਜੀ ਸੂਈ ਆ, ਬਹੁਤ ਚੰਗਾ ਜੀ।
ਲੇਵਾ ਲੂਵਾ ਥਣ ਥਣ ਬਹੁਤ ਚੰਗਾ। ਕਿੰਨਾ ਦੁੱਧ ਹੋਊਗਾ ਬਾਈ ਇਹਦੇ ਕੋਲੇ ਹੁਣ?
ਇਹ ਥੱਲੇ ਜੀ ਨੌ ਕਿਲੋ ਜਿਹੜਾ ਕੰਡੇ ਤੇ ਚੜਾਉਂਦੀ ਆ ਪੂਰੇ ਲੀਟਰਾਂ ਵਾਲਾ ਤਾਂ ਭਾਵੇਂ ਦਸ ਗਿਣ ਲਓ, ਨੌ ਕਿਲੋ ਕੰਡੇ ਤੇ ਚੜਾ ਬੜੇ ਆਰਾਮ ਨਾਲ ਜੀ।
ਹੂੰ ਬਾਰਾਂ ਤੇਰਾਂ ਕਿਲੋ ਦੁੱਧ ਦੇ ਜੂਗੀ ਹਨਾ ਬਾਈ? ਜੇ ਜੇ ਕੋਈ ਚੰਗੀ ਖੁਰਾਕ ਪਾਲੂਗਾ ਤੇ ਪੰਦਰਾਂ ਵੀ ਚੋਲੇ ਉਹ ਅਗਲੇ ਦੇ ਦੁੱਧ ਵਾਲੀ ਗਾਂ। ਕਹਿਣ ਤੋਂ ਭਾਵ ਇਹ ਆ ਵੀ ਮਿੱਤਰੋ ਲਿੱਸੀ ਜ਼ਰੂਰ ਆ, ਪਰ ਅੰਗਾਂ ਵਾਂਗੂ ਦੁੱਧ ਵਾਲੇ ਲੱਗੇ ਸਾਰੇ।
ਮੈਂ ਨਾ ਜੀ ਸੀਲ ਸਲੱਗ ਫੁੱਲ ਆ, ਐਂ ਹੀ ਵੇਖੋ ਇੱਧਰ ਲੈ, ਐਂ ਹੀ ਬਹਿ ਜਾ ਭਾਵੇਂ ਜੀ।
ਹੂੰ ਐ ਠੀਕ ਆ, ਸੀਲ ਹੈ ਵੀ ਹਨਾ।
ਲੈ ਲੈ
ਹੂੰ ਅੱਛਾ ਬਾਈ ਇਹਦਾ ਸਰਜੀਤ ਬਾਈ
ਇਹਦਾ ਜੀ ਸੈਂਤੀ ਹਜ਼ਾਰ ਦੇ ਦਿਆਂਗੇ ਜੀ।
ਨਾ ਯਾਰ ਐ ਕਾਹਤੋਂ ਕਰਦਾ ਅੱਡੋਂ ਵਾਲੀਆਂ ਗੱਲਾਂ ਹੈਂ।
ਚੱਲ ਤੁਹਾਡਾ ਮਾਨਤਾਨ ਦੋ ਹਜ਼ਾਰ ਰੁਪਈਆ, ਪੈਂਤੀ ਹਜ਼ਾਰ ਦੇ ਦਾਂਗੇ ਜੀ।
ਪੈਂਤੀ ਦੀ ਤੀਹ ਦੀ ਨਹੀਂ ਦਿੰਦਾ?
ਹਾਂਜੀ, ਪਰ ਬਾਹਰੋਂ ਨਹੀਂ ਮਿਲਣੀ ਬਾਈ ਜੀ ਇਹੋ ਜਿਹੀ ਗਾਂ, ਸੱਜਰ ਸੂਈ ਆ।
ਤੀਹ
ਅੱਜ ਨੌ ਦਾ ਇਹਨੇ ਹੋਰ ਦੋ ਦਿਨਾਂ ਨੂੰ ਦੁੱਧ ਵਧੀਆ।
ਤੀਹ ਦੀ ਦੇ ਦਈਏ, ਤੀਹ ਦੀ ਦੇ ਦਈਏ।
ਹਾਂਜੀ ਨਹੀਂ ਮਹਾਰਾਜ ਜੀ, ਬਾਹਰੋਂ ਵੀ ਨਹੀਂ ਆਉਂਦਾ ਮਾਲ।
ਕਿੰਨੇ ਦੀ ਫਿਰ ਦੱਸ? ਹਾਂ ਮੇਰਾ ਮਾਨ।
ਚੱਲ ਸਾਢੇ ਚੌਂਤੀ ਦੇ ਦਾਂ, ਬਾਬਾ ਜੀ ਨੇ ਕਹਿਤਾ।
ਚੱਲ ਠੀਕ ਆ ਯਾਰ, ਲੈ ਬਾਈ ਹੁਣ ਸਾਢੇ ਚੌਂਤੀ ਹੁਣ ਨਹੀਂ ਮੈਂ ਕਹਿੰਦਾ, ਜਦੋਂ ਮੇਰੇ ਆੜੀ ਨੇ ਕਹਿਤਾ ਯਾਰ।
ਹਾਂਜੀ, ਚੁਰਾਨਵੇਂ ਛੇ ਚੁਤਾਲੀ ਜੀ ਉਨਾਹਠ ਪੰਜ ਸੌ ਬਾਈ, ਚੁਰਾਨਵੇਂ ਛੇ ਚੁਤਾਲੀ ਉਨਾਹਠ ਪੰਜ ਸੌ ਬਾਈ।
ਅੱਛਾ ਨੰਬਰ ਸਰਜੀਤ ਬਾਈ? ਹੂੰ ਇੱਕ ਵਾਰੀ ਹੋਰ ਆਉਂਦੇ ਜੀ। ਤੇ ਵੀ ਮਿੱਤਰੋ ਇਸ ਨੰਬਰ ਤੇ ਕਰ ਲਓ ਰਾਬਤਾ ਕਾਇਮ। ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਹੈਗਾ ਵਾ ਮੋਗਾ ਮਿੱਤਰੋ, ਤੇ ਨੇੜੇ ਹੈਗਾ ਵਾ ਸ਼ਹਿਰ ਤਲਵੰਡੀ ਭਾਈ। ਤੇ ਆ ਗਿਆ ਵਾ ਸਰਜੀਤ ਬਾਈ, ਪਾਊਗਾ ਦਵਾਈ। ਗਾਂ ਚੰਗੀ ਆ ਦਿਖਾਈ, ਦੁੱਧ ਪੀਣ ਲਈ ਬਾਲਟੀ ਲਿਆ ਜੇ, ਚੱਕ ਪੈਣੀ ਆ ਸਾਰਾ ਦਿਨ ਵੀਡੀਓ 'ਚ ਤੱਕ। ਧੰਨਵਾਦ।